ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਅਸੀਂ ਸਾਰੇ ਜਣੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਆਪ ਜੀ ਵੀ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਹੇਮਕੁੰਟ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਕੇ ਆ ਗਏ ਹਾਂ। ਮਹਾਰਾਜ ਨੇ ਬਹੁਤ ਕਿਰਪਾ ਕੀਤੀ, ਆਪਾਂ ਘਰੇ ਆ ਗਏ ਸਾਂ, ਖੁੱਲੇ ਦਰਸ਼ਨ ਦਿੱਤੇ, ਬਹੁਤ ਕੁਝ ਮਿਲਿਆ।
ਖੁੱਲੇ ਦਰਸ਼ਨ ਦਿੱਤੇ ਮਹਾਰਾਜ ਨੇ।
ਠੀਕ ਹੈ, ਉਹ ਗੁਪਤ ਆ। ਤੇ ਹੁਣ ਮੈਂ ਤੁਹਾਨੂੰ ਇਹ ਦੱਸਣਾ ਸੀਗਾ ਵੀ ਆਪਾਂ ਬਹੁਤ ਦਿਨਾਂ ਦੇ ਆ ਗਏ ਆ, ਮਤਲਬ ਜਿੱਦਾਂ ਵਲੌਗ ਇੱਕ ਇੱਕ ਦਿਨ ਛੱਡ ਕੇ ਆਉਂਦੇ ਆ ਹਨਾ, ਤੇ ਤਿੰਨ ਚਾਰ ਵਲੌਗ ਸੀਗੇ ਤੇ ਤੁਸੀਂ ਆਪੇ ਦੇਖ ਲਓ ਵੀ ਕਿਵੇਂ ਆ। ਆਪਾਂ 4 ਤਰੀਕ ਨੂੰ ਆ ਗਏ ਸੀ ਤੇ ਅੱਜ 6 ਤਰੀਕ ਆ, ਮਤਲਬ ਥੋੜੇ ਵਲੌਗ ਜਿਹੜੇ ਪਿੱਛੇ ਆ ਰਹੇ ਨੇ। ਤੇ ਅੱਜ ਆਪਣਾ ਪ੍ਰੋਗਰਾਮ ਆ ਗੁਰਦੁਆਰਾ ਪਰੋ ਸਾਹਿਬ ਸੁਧਾਰ ਨੇੜੇ ਅਜਨਾਲਾ, ਤੇ ਆਪਾਂ ਉਧਰ ਨੂੰ ਜਾਣ ਡਏ ਆ। ਤੇ ਜਿੰਦ ਕੌਰ ਨਾਲ ਆਈ ਹੈ ਕਿਉਂਕਿ ਅੱਜ ਮੰਮਾ ਨੂੰ ਥੋੜਾ ਜਿਹਾ ਜਲੰਧਰ ਕੰਮ ਸੀ, ਮੰਮਾ ਪਾਪਾ ਨੇ ਇੱਧਰ ਜਾਣਾ ਸੀ ਵੀ ਜਿੰਦ ਨਹੀਂ ਨਾਲ ਜਾ ਸਕਦੀ, ਜੇ ਗੱਡੀ ਹੁੰਦੀ ਤੇ ਚੱਲ ਜਾਂਦੇ। ਤੇ ਪਾਪਾ ਵਾਲੀ ਗੱਡੀ ਆਪਾਂ ਵੇਚਤੀ ਸੀ ਜਿਹੜੀ ਆਪਣੀ ਪਹਿਲਾਂ ਸੀ, ਕਿਉਂਕਿ ਘਰੇ ਥਾਂ ਉਨੀ ਕੁ ਹੁੰਦੀ ਲੱਗਣ ਨੂੰ।
ਹਾਂ, ਸੋਹਣੀ ਗੱਡੀ ਉਸ ਗੱਡੀ ਦਾ ਹਰੇ ਵੀ ਸਾਡੇ ਕੋਲ
ਐ ਸੋਹਣੀ ਆ। ਹਾਂ, ਸਮਾਨ ਉਸ ਗੱਡੀ ਦਾ ਮੈਂ ਇੱਥੇ ਸਾਂਭ ਕੇ ਰੱਖਿਆ, ਪਰ ਉਹ ਮੈਂ ਫੇਰ ਦਿਖਾਉਂਗੀ ਕੀ ਆ। ਠੀਕ ਹੈ, ਓਹੋ। ਤੇ
ਆਵੇ ਸਰਕਾਰ ਧੱਕਾ ਕੀਤਾ ਯਾਰ,
ਧੱਕਾ ਕੀਤਾ ਯਾਰ, ਇੰਨੇ ਸਵਾਦ ਪਕੌੜੇ ਹੁੰਦੇ ਸੀ,
ਪਤਾ ਨਹੀਂ ਕਦੋਂ ਦਾ, ਕਦੋਂ ਦੇ ਇੰਨੀ ਪੁਰਾਣੀਆਂ ਦੁਕਾਨਾਂ ਉਦੋਂ ਦੀਆਂ ਢਾਈਆਂ ਨੇ, ਤੂੰ ਹੁਣ ਢਾਹ ਤੀਆਂ।
ਹੁਣ ਢਾਹ ਦਿੱਤੀਆਂ, ਬੜਾ ਦੁੱਖ ਲੱਗਾ।
ਵਿਚਾਰੇ ਰੋਜ਼ੀ ਰੋਟੀ ਚੱਲਦੀ
ਉਹ ਜਿੱਥੋਂ ਆਪਾਂ ਪਕੌੜੇ ਖਾਂਦੇ ਨਹੀਂ, ਉਹਨਾਂ ਬਲਡੋਜ਼ਰਾਂ ਨਾਲ ਢਾਤੀਆਂ ਦੁਕਾਨਾਂ।
ਬ੍ਰੈਡ ਵਾਲੇ
ਡੰਗਰ ਆ, ਹੋਰ ਕੀ ਆ ਇਹ।
ਬਹੁਤ ਧੱਕਾ ਕਰਦੇ ਲੋਕ।
ਬਹੁਤ ਧੱਕਾ ਕਰਨ ਦੇ ਲੋਕਾਂ ਦੇ ਨਾਲ ਸ਼ਰੇਆਮ ਹੀ। ਕਦੇ ਲੋਕਾਂ ਦੇ ਬਣੇ ਬਣਾਏ ਘਰ ਢਾਹ ਦੋ, ਕਦੇ ਕੁਛ ਕਰ ਦੋ। ਇਹ ਮੁੜ ਕੇ ਇਹਨਾਂ ਨੇ ਉਹ ਸਿੰਘ ਸਾਹਿਬ ਇਹਨਾਂ ਦਾ ਹਾਲ ਹੋਣਾ ਨਾ, ਇਹ ਵੀ ਦੇਖਣਗੇ ਵੀ ਬਣਨ ਕੀ ਡਿਆ ਸਾਡੇ ਨਾਲ। ਤੇ ਆਪਾਂ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਜਾਣਾ ਅੱਜ ਸਮਾਗਮ ਤੋਂ।
ਇੱਥੇ ਵੱਡੇ ਵੱਡੇ ਤਖਤਾਂ ਤੇ ਬੈਠੇ ਜਿਹੜੇ ਉਹ ਵੀ ਉੱਡ ਗਏ।
ਤਖਤਾਂ ਤੇ ਬੈਠੇ ਉਹ ਚਲੇ ਗਏ। ਇਹ ਕੀ ਚੀਜ਼ ਆ, ਕਿਹੜੇ ਬਾਗ ਦੀ ਮੂਲੀ ਇਹ। ਤੇ ਨਾਲੇ ਮਹਾਰਾਜ ਦੇ ਘਰ ਦੇ ਦਰਸ਼ਨ ਕਰਾਂਗੇ, ਨਾਲੇ ਇਸ਼ਨਾਨ ਪਾਣ, ਖੁੱਲੇ ਦਰਸ਼ਨ ਗੁਰੂ ਰਾਮਦਾਸ ਦੇ ਕਰਾਂਗੇ, ਹਨਾ।
ਮਹਾਰਾਜ ਕਿਰਪਾ ਕਰ।
ਹਾਂ, ਗੁਰੂ ਸਾਹਿਬ।
ਚਲੋ ਅੱਗੇ ਅੱਗੇ ਵਿਖਾਉਂਦੇ ਤੁਹਾਨੂੰ।
ਹਾਂ ਚਲੋ।
ਲਓ ਇੱਧਰ ਦੇਖੋ, ਦੋਵੇਂ ਬੂਟ ਪਾ ਕੇ ਲਿਆ, ਦੋਵੇਂ ਉਹ ਵੀ ਪਾ ਕੇ ਲਿਆ। ਚੱਲ ਆਹ ਵੇਖੋ ਸਵੇਰੇ ਸਵੇਰੇ ਕੀ ਕੰਮ ਚੱਲ। ਮੈਂ ਉਹਨੂੰ ਆਖਣ ਦਿਆ ਜਿੰਦ ਬੂਟ ਲੈ ਕੇ ਆਈ, ਜਿੰਦ ਕੌਰ ਹੋਣੀ ਬੂਟ ਵੇਖੋ ਕਿੱਦਾਂ ਪਾਈ ਫਿਰਦੇ। ਚੱਲ ਆ ਜਾ, ਆ ਜਾ, ਲੈ ਗਿਆ।
ਛੋਟੇ ਆ ਪੁੱਤ, ਥੋੜੇ ਵੱਡੇ ਲੈ ਲੈਣੇ ਸੀਗੇ।
ਹੈਂ? ਆ ਜਾ ਆ ਜਾ ਆ ਜਾ, ਆ ਜਾ।
ਆਹ ਤਾਂ ਨਿੱਕੇ ਨਿੱਕੇ ਹੀ ਆ। ਤੈਨੂੰ ਆ ਗਏ।
ਸਮਾਗਮ ਤੋਂ ਬਾਅਦ 'ਚ ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਸਾਹਿਬ। ਹੁਣ ਆਪਾਂ ਜਾਂਦੇ ਹਾਂ ਸੱਚਖੰਡ ਸਾਹਿਬ।
ਇਧਰ ਨੂੰ ਕੱਚ ਥੱਲੇ।
ਲਓ ਬਈ ਜਿੰਦ ਕਰ ਉਹਨੂੰ ਕੁ ਕੁ ਕਰਨ ਦੀ ਚਾ। ਜਦੋਂ ਸੌਂਦੀ ਵਿਚਾਰੀ, ਪਹਿਲਾਂ ਸੁੱਤੀ ਪ੍ਰੋਗਰਾਮ ਆ ਗਿਆ, ਹੁਣ ਸੁੱਤੀ ਤੇ ਦਰਬਾਰ ਸਾਹਿਬ ਪਹੁੰਚ ਗਏ।
ਲੈ ਆਓ ਪੁੱਤ।
ਗੁਣ ਤੇ ਪੁਨੀਤ ਕਹਦੇ ਪਵਿੱਤ, ਸਤਿਗੁਰ ਲਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸਤਿ ਸ੍ਰੀ ਅਕਾਲ ਦੋਸਤੋ, ਸਾਡੀ ਜਿੰਦ ਆਪਣੀ ਦਾਦੀ ਦੀ ਮਸਾਜ ਕਰ ਰਹੀ ਹੈ।
ਚੰਗੀ ਤਰ੍ਹਾਂ ਲਾ ਦੇ, ਲਾ ਦੇ, ਤੇਲ ਲਾ ਦੇ।
ਇਹ ਅੱਜ ਦਾ ਵਲੌਗ।
ਮਸਾਜ ਕਰ ਤੇ ਲਾ ਦੇ। ਓਕੇ ਭੈਣ ਜੀ।
ਦੇਖੋ ਕਿੰਨੇ ਆਰਾਮ ਨਾਲ ਮਸਾਜ ਕਰ ਰਹੀ ਹੈ।
ਲਾ ਦੇ, ਲਾ ਦੇ, ਚੰਗੀ ਤਰ੍ਹਾਂ ਲਾ ਦੇ। ਇਦਾਂ ਕਰਕੇ, ਇਦਾਂ ਕਰਕੇ, ਇਦਾਂ ਕਰਕੇ, ਇਦਾਂ ਕਰਕੇ।
ਤੇਲ ਲਾ ਦੋ ਬੱਚੇ, ਲਾ ਦਿਓ। ਲਾ ਦੇ ਮੇਰਾ ਪੁੱਤ।
ਉਹਦੇ ਹੱਥ ਲਿਬੜ ਗਿਆ, ਹੱਥ ਲਿਬੜ ਗਿਆ।
ਇੰਨੇ ਦਿਨ ਆਪਾਂ ਵਲੌਗ ਹੀ ਨਹੀਂ ਕੋਈ ਸ਼ੂਟ ਕੀਤਾ ਕਿਉਂਕਿ ਆਪਾਂ ਨੂੰ ਥੋੜਾ ਲਾਲਚ ਹੋ ਗਿਆ ਵੀ ਵਲੌਗ ਆਪਣੇ ਕੋਲ ਹੇਮਕੁੰਟ ਸਾਹਿਬ ਵਾਲੇ ਪਏ ਹੀ ਆ ਤੇ ਅੱਜ ਅਪਲੋਡ ਕਰਨਾ ਸੀ ਤੇ ਅਪਲੋਡ ਕਰਨ ਨੂੰ ਕੋਈ ਹੈ ਹੀ ਨਹੀਂ ਸੀ। ਤੇ ਉਦੋਂ ਦਰਬਾਰ ਸਾਹਿਬ ਵੀ ਚਲੇ ਗਏ ਤੇ ਬਣਾਇਆ ਹੀ ਨਹੀਂ ਵਲੌਗ। ਫਿਰ ਉਧਰ ਮਹਾਰਾਜ ਵੱਲ ਰੁੱਝੇ ਰਹੇ ਹਨਾ, ਸਿੰਘ ਸਾਹਿਬ ਨੂੰ ਮਿਲਿਆ ਹਨਾ, ਆਪਣੇ ਬੁੱਟਰ ਜੀ ਨੂੰ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ, ਫਿਰ ਇੱਕ ਆਪਾਂ ਹਨੀ ਨੂੰ ਮਿਲੇ ਤੇ ਫਿਰ ਉੱਥੇ ਹੀ ਰਹਿ ਗਏ ਤੇ ਸਾਰੀ ਸੰਗਤ ਨੂੰ ਵੀ ਮਿਲੇ ਤੇ ਫਿਰ ਫੋਨ ਫੋਨ ਤੇ ਨਹੀਂ ਆਨੰਦ, ਫਿਰ ਸੱਚੀ ਆਨੰਦ ਹੀ ਲੈਣ ਗਏ ਸਾਂ।
ਸਿੰਘ ਸਾਹਿਬ ਗਿਆਨੀ ਬੁੱਟਰ ਜੀ ਉਹਨਾਂ ਨੂੰ। ਹਾਂ, ਜੇ ਆਨੰਦ ਲੈਣ ਲੱਗ ਪਈਏ ਫਿਰ ਚੇਤਾ ਭੁੱਲ ਜਾਂਦਾ।
ਥਕਾਵਟ ਬੜੀ ਹੁੰਦੀ ਆ ਪਰ ਫਿਰ ਵੀ ਆਨੰਦ ਹੀ ਲੈ। ਪਤਾ ਨਹੀਂ ਕੀ ਚੱਕਰ ਹੈ, ਤੁਸੀਂ ਵੀ ਸਾਨੂੰ ਦੱਸਿਓ ਵੀ ਤੁਹਾਨੂੰ ਵੀ ਸਾਰਿਆਂ ਨੂੰ ਇਦਾਂ ਹੀ ਆ। ਹੁਣ ਕਈ ਕਹਿੰਦੇ ਵੀ ਤੁਹਾਡੀ ਹੇਮਕੁੰਟ ਸਾਹਿਬ ਵਾਲੀ ਥਕਾਵਟ ਨਹੀਂ ਉਤਰੀ, ਪਰ 10 ਦਿਨ ਹੋ ਗਏ ਵੀ ਇੱਦਾਂ ਕਿੱਦਾਂ ਥਕਾਵਟ ਨਹੀਂ ਉਤਰੀ। ਸਾਰਿਆਂ ਨੂੰ, ਸਿੰਘ ਸਾਹਿਬ ਨੂੰ ਵੀ ਬੁਖਾਰ, ਜਿੰਦ ਕੌਰ ਨੂੰ ਵੀ ਬੁਖਾਰ, ਪਾਪਾ ਨੂੰ ਵੀ ਬੁਖਾਰ। ਵਾਹਿਗੁਰੂ, ਲਿਟਰਲੀ ਆਹ ਹੱਥ ਦੇ ਪੋਟੇ ਨੇ ਨਾ, ਇਹ ਵੀ ਪੀੜ ਹੁੰਦੇ ਆ।
ਇਹ ਮੌਸਮ ਇਦਾਂ ਦਾ। ਚਾਚਾ ਜੀ ਅੱਜ ਆਏ ਸੀ, ਚਾਚਾ ਸਨਾਮ ਹੋਣ, ਉਹ ਵੀ ਆਖਣ ਕਹਿੰਦੇ ਮੈਂ ਵੀ ਰਾਤ ਦਾ ਢਿੱਲਾ ਆ, ਮੈਂ ਵੀ ਦਵਾਈ ਦਵਾਈ।
ਹਾਂ ਹਾਂ, ਪਤਾ ਨਹੀਂ ਕੀ ਸਾਰੀ ਰਾਤ ਬਾਡੀ ਇੰਨੀ ਪੇਨ ਕਰਦੀ ਰਹੀ ਵੀ ਐ ਆ ਵੀ ਪਤਾ ਨਹੀਂ ਕੀ ਤੁਹਾਨੂੰ ਬਹੁਤ ਜ਼ਿਆਦਾ ਗੁੱਝੀ ਸਿੱਧਾ ਸੱਟ ਲੱਗੀ ਹੁੰਦੀ ਨਾ, ਪਤਾ ਨਹੀਂ ਕੀ ਚੱਕਰ ਆ। ਪਰ ਤੁਰ ਪਏ ਮਹਾਰਾਜ ਦਾ ਨਾਮ ਲੈ ਕੇ ਸਮਾਗਮ ਨੂੰ। ਤੇ ਤੁਹਾਨੂੰ ਮੈਂ ਦੱਸਦੀ, ਪਹਿਲਾ ਸਮਾਗਮ ਆਪਣਾ ਹੰਸਾਲੀ ਸਾਹਿਬ ਬਾਬਾ ਅਜੀਤ ਸਿੰਘ ਜੀ ਉਹਨਾਂ ਦਾ ਮਨਾ ਰਹੇ ਆ ਉੱਥੇ ਜਨਮ ਦਿਹਾੜਾ, ਤੇ ਦੂਜਾ ਕੰਗ ਮਾਈ ਆ, ਉਹ ਉੱਥੇ ਬੀਬੀਆਂ ਨੇ ਹਾਂਜੀ ਗੁਰਮਤਾ ਕੀਤਾ ਵੀ ਅਸੀਂ ਤੀਆਂ ਨਹੀਂ ਮਨਾਉਣੀਆਂ, ਕਿ ਆਪਾਂ ਜਥਾ ਸੁਣਨਾ ਵਾ Daler Kaur Khalsa ਦਾ ਸਮਾਗਮ ਕਰਾਉਣਾ ਵਾ।
ਜਨਮ ਦਿਹਾੜਾ ਭਾਈ ਮਾਂਝੀ ਦੇ ਸਮਾਧਾਂ ਤੇ ਇਹ ਸਮਾਗਮ ਕਰਾਇਆ।
ਤੇ ਸਾਡੇ ਵੱਡੇ ਭਾਗ ਆ, ਚਲੋ ਚੰਗੇ ਕੰਮ ਨੂੰ ਤੁਰੀਆਂ ਸਾਡੀਆਂ ਭੈਣਾਂ, ਆਪਣਾ ਵੀ ਫਰਜ਼ ਬਣਦਾ ਸਾਥ ਦੇਣ ਦਾ। ਤੇ ਚਲੋ ਦੇਖੋ ਵਲੌਗ।
ਅੱਗੇ ਅੱਗੇ ਵੇ ਇੱਧਰ ਜਿੰਦ ਕੌਰ ਦਾ ਫੋਨ ਆਉਂਦਾ ਤੇ ਇੱਧਰ ਜਾਮ ਹੀ ਜਾਮ, ਅੱਧੇ ਘੰਟੇ ਟੱਕਰੇ ਆ ਹੰਸਾਲੀ ਸਾਹਿਬ ਲਾਗੇ।
ਸੁੰਦਰ ਸੁੰਦਰੂ
ਅੱਗੇ ਵੀ ਇੱਦਾਂ ਜਾਮ ਆ।
ਮੰਮੀ ਸੁੰਦਰ ਦਿਖਾਓ, ਸੁੰਦਰ ਬੁੱਗਾ ਵਿਖਾ ਆਪਣਾ। ਨੀ ਮੇਰਾ ਸਭ ਤੋਂ ਸੋਹਣਾ ਕਾਕਾ ਸੀ, ਮੇਰਾ ਬਬਲੂ ਸੀ। ਲੈ ਦਾ ਕੀ ਖਾਣ ਡਈ ਆ? ਹੋ ਛੱਡ ਕੇ ਮਾਇਆ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਛੱਡ ਕੇ ਮਾਇਆ। ਨਵਾਂ ਰਾਹ ਕਰਾਉਂਦੇ। ਕਵੀ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕਰਮਾਂ ਵਾਲਿਆ ਸਾਡੇ ਤੇ ਕਰਮ ਕਰਦੇ, ਪਤਾ ਲੱਗ ਜਾਵੇ ਗਰੀਬਾਂ ਮਾੜਿਆਂ ਨੂੰ, ਉਹਨਾਂ ਵਲੀਆਂ ਦੀ ਨਜ਼ਰ ਵਿੱਚ ਅਸਰ ਪੈਣਾ, ਮਿੱਠਾ ਕਰ ਲੈਂਦੇ ਪੀਣਾ ਖਾ ਲਿਆ। ਫਿਰ ਜ਼ਿਕਰ ਕਰ ਦਵਾਂ, ਇਹ ਖੇਡ ਸਾਰੀ ਜਿਹੜੀ ਇਹ ਪਿਆਰ ਦੀ ਆ, ਭਾਵਨਾ ਦੀ ਹੈ, ਸ਼ਰਧਾ ਦੀ ਹੈ। ਜੇ ਸਿੱਖ ਦੇ ਹਿਰਦੇ ਵਿੱਚ ਪਿਆਰ ਨਹੀਂ ਨਾ, ਸਤਿਗੁਰੂ ਕਹਿੰਦੇ ਸਿੱਖਾ ਫਿਰ ਯਾਦ ਰੱਖੀ ਤੂੰ ਸਿੱਖ ਖਵਾਉਣ ਦਾ ਵੀ ਹੱਕਦਾਰ ਨਹੀਂ। ਬੋਲੋ ਮਹਾਂਪੁਰਸ਼ੋ।
ਕੀ ਬੋਲ ਗਏ ਹੁਣੇ ਵਲੌਗ ਤੋਂ ਲੜਾਈ ਹੋ ਗਈ ਜਿਹੜੀ ਇਹ।
ਆਹੋ ਵੀ ਖੜੀ ਹੁਣ ਮੈਂ ਹੀ ਥੋੜਾ ਬਣਾਉਂਗਾ।
ਜੇ ਚੱਲ ਨਾ ਤੇਰਾ ਨਾ ਤੇਰੇ ਤੇ ਚੈਨਲ, ਮੇਰੇ ਨਾਂ ਤੇ ਚੈਨਲ ਤਾਂ ਮੈਂ ਤਾਂ ਆਪੇ ਚਲਾਈ ਜਾਂਦਾ ਰਹਿਣਾ।
ਮੈਂ ਜਦੋਂ ਗੱਡੀ 'ਚ ਬਹਿ ਨਹੀਂ ਮੈਨੂੰ ਹੁੰਦਾ ਮੈਂ ਹੈ ਵਾਇਸ ਸੱਤ ਵਜੇ ਪਾਸ਼ੋ। ਫੋਨ ਵੀ ਮੈਨੂੰ ਗਿਫਟ ਕਰੋ ਫਿਰ।
ਗਿਫਟ ਕਾ ਫੋਨ ਹੈਗਾ ਤਾਂ ਹੈਗਾ ਵਿੱਚ, ਜੇ ਮੈਂ ਚੈੱਕ ਕਰਾਤਾ ਨਾ ਹਨਾ, ਆਹ ਵਲੌਗ 'ਚ ਚੈੱਕ ਕਰਾਤਾ ਕਿ ਕੀ ਕੋ ਐਵੇਂ ਭਰਿਆ ਵਿੱਚ, ਡਿਲੀਟ ਕਰ ਹਾਂ
ਉਹ ਨਹੀਂ, ਉਹ 'ਚ ਮੈਮਰੀ ਹੈਗੀ। ਕੀ ਕਰਾਤਾ? ਕੀ ਮੇਰੀ ਵੇਖੋ ਵੀ ਆਪਣਾ ਬੰਦੇ ਦਾ ਪਰਸਨਲ ਫੋਨ ਆ।
ਪਰਸਨਲ
ਹੁਣ ਮੇਰੀ ਜਿੰਦ ਕੌਰ ਦੀ ਮੇਰੇ ਤੋਂ ਰੋਜ਼ ਦੀ ਫੋਟੋ ਆ, ਰੋਜ਼ ਦੀਆਂ ਉਹਦੀਆਂ ਵੀਡੀਓ, ਮੇਰੀਆਂ ਖੁਦ ਦੀਆਂ ਰੋਜ਼ ਦੀਆਂ ਮੈਮਰੀਆਂ ਮੇਰੇ ਕੋਲ ਨੇ।
ਹੁਣ ਤੁਸੀਂ ਐਤਕੀ 1 TB ਲੈਣਾ ਫੋਨ ਜਦੋਂ ਵੀ ਲੈਣਾ।
8190 photo ਆ ਸਿਰਫ, ਵੀਡੀਓ ਵੀ ਵਿੱਚ ਮਿਕਸ ਕਰਕੇ।
1 TB ਸਿੱਧਾ 40-45 ਹਜ਼ਾਰ ਰੁਪਏ ਵੱਧ ਹੁੰਦਾ।
ਤੇ ਫਿਰ ਲੈ ਦੋ
ਤੇ ਫਿਰ ਕੀ ਹੋਇਆ, ਸੌਖਾ ਵੀ ਤਾਂ ਹੈ ਨਾ।
ਹਾਂ ਸੌਖਾ, ਇਹਨੇ ਉਹ ਵੀ ਭਰ ਦੇਣਾ, ਇਹਨੇ ਉਹ ਵੀ ਭਰ ਦੇਣਾ।
1 TB ਤੇ ਉਹਦੇ ਫਿਰ ਮੇਰੀ ਫੇਰ ਇੱਕ ਹੋਰ ਲੈ ਦਿਓ।
ਮੈਂ ਸ਼ਰਤ ਲਾਣੀ, ਇਹਨੇ ਫੇਰ ਬਾਅਦ 'ਚ ਆਖਣਾ, ਇਹਨੇ ਬਾਅਦ ਫੇਰ ਆਖਣਾ ਮੇਰੇ ਤੋਂ ਵਲੌਗ ਨਹੀਂ ਬੰਦ, ਮੇਰੇ ਡਾਟਾ ਨਹੀਂ। ਮੇਰੇ ਤਾਂ ਇਹ ਵੀ ਸ਼ਰਤ ਲਾ ਲਓ ਤੁਸੀਂ ਜਥਾ, ਇਹਨੇ ਉਹ ਵੀ ਭਰ ਦੇਣਾ ਜੋ
ਚਲੋ
ਵੇਖ ਲਓ।
ਠੀਕ ਆ। ਹਾਂ,
ਮੈਨੂੰ ਇੰਨਾ ਕੌਨਫੀਡੈਂਸ ਆਪਦੀ ਕਰਦੀ ਤੇ ਮੈਮਰੀ ਫੁੱਲ ਕਰਨ ਦੇ
ਤੇ ਉਹ ਤੇ ਫਿਰ ਯਾਰ ਦੇਖੋ ਇਦਾਂ ਥੋੜਾ ਗੱਲ ਹੁੰਦੀ ਆ। ਹੁਣ ਤੁਸੀਂ ਸਾਰਿਆਂ ਨੇ ਕਮੈਂਟ ਕਰ ਦੇਣੇ ਆ ਕਿ ਭਾਜੀ ਮੇਰੀਆਂ ਮਾਵਾਂ ਵੇਖਦੀਆਂ, ਬਜ਼ੁਰਗ ਵੇਖਦੇ ਕਿ ਪੁੱਤਰ ਜੀ ਸਾਡੀ ਪਿਆਰੀ ਧੀ ਰਾਣੀ ਨੂੰ ਤੁਸੀਂ ਆਈਫੋਨ 1 TB gift ਕਰ ਦਿਓ ਜਦੋਂ ਤੁਹਾਡੇ ਕੋਲ ਚੰਗਾ ਕੈਸ਼ ਹੋਇਆ।
ਨਹੀਂ, ਜਿਹੜੀ ਉਤਨਾ ਵੇਸਟ ਚੀਜ਼ ਆ।
ਅਲੈਕਸਾ ਹੋ ਜਾ।
ਠੀਕ ਹੈ, ਹਲੇ ਤੁਸੀਂ ਸੌਖੇ ਈਜ਼ੀ ਹੋ ਜਾਓ, ਈਜ਼ੀ, ਨਾ ਫਿਕਰ ਕਰੋ। ਕਾਸ਼ ਇਦਾਂ ਕਿਤੇ ਮਿਲਦਾ ਹੁੰਦਾ
ਤੇਲ ਦੀ ਗੱਡੀ ਲੈਦਾ ਇਧਰ, ਇਧਰ ਇਹ ਪੈਟਰੋਲ ਡੀਜ਼ਲ ਦੀ ਗੱਡੀ ਲੈਦਾ ਉਹ ਲੱਗੀ
ਨਾ। ਮੈਂ ਕੀ ਕਰਨਾ ਉਹ
ਰੇਲ ਗੱਡੀ ਖਲੋਤੀ ਹੈ।
ਹੈ, ਹੱਦ ਹੋ ਗਈ। ਇਹਨਾਂ ਦੇ ਫੋਨ ਨੂੰ ਬਣਾਉਣਾ, ਪਹਿਲਾਂ ਉਹਦਾ ਪਾਸਵਰਡ ਖੋਲੋ, ਫੇਰ ਜਾ ਕੇ ਕੈਮਰਾ ਔਨ ਕਰੋ, ਹਨਾ।
ਬੜੇ ਕਈ ਹੈ ਨਾ ਇੱਥੇ ਆਪਣੀ ਸ਼੍ਰੇਣੀ ਦੇ ਸਾਡੇ, ਮੈਂ ਹੁਣ ਕੀ ਆਖਾਂ, ਆਖਣਗੇ ਢਾਡੀ ਸਿੰਘ ਹੁਣ ਵਲੌਗ ਬਣਾਉਂਦੇ ਨੇ ਕਿ ਢਾਡੀ ਸਿੰਘ ਤੁਹਾਨੂੰ ਮਾੜਾ ਕੀ ਵਿਖਾਉਂਦੇ ਆ, ਢਾਡੀ ਸਿੰਘ ਤੁਹਾਨੂੰ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਉਂਦੇ ਆ। ਹੈ ਤੁਸੀਂ ਉਦਾਂ ਹੀ ਪਤਾ ਨਹੀਂ ਕਾਹਦਾ ਤੁਹਾਨੂੰ ਅੱਜ ਕੱਲ ਮੈਂ ਕਹਿੰਦੀ ਕੋਈ ਕਿਸੇ ਨੂੰ ਵੇਖ ਕੇ ਰਾਜੀ ਨਹੀਂ ਹੈਗਾ।
ਤੁਸੀਂ ਜਦੋਂ ਪ੍ਰੋਗਰਾਮਾਂ ਤੇ ਕੋਈ ਜਾਂਦੇ ਨੇ ਨਾ, ਫਿਰ ਉਦੋਂ ਉਹਨੂੰ ਲਾਈਵ ਵਾਲਿਆਂ ਨੂੰ ਕਹਦੇ ਕਰੋ ਬੰਦ ਕਰ ਦਿਓ ਭਾਈ।
ਬੰਦ ਕਰ ਦਿਆ ਕਰੋ। ਆਹੋ, ਤੁਸੀਂ ਕਾਹਤੇ ਆਪਣੀ ਲਾਈਵ ਕਰਕੇ ਵਿਖਾਉਂਦੇ ਹੋ, ਸਾਡੀ ਤੁਸੀਂ ਵੇਖਦੇ ਜੋ ਪਤਾ ਨਹੀਂ ਕਿੰਨੇ ਵਿਚਾਰੇ ਖੁਸ਼ ਹੁੰਦੇ ਆ ਵੇਖ ਕੇ ਕਿ ਚਲੋ ਵੀ ਜਿੰਦ ਕੌਰ ਨੂੰ ਵੇਖ, ਸਾਡੇ ਨਾਲੋਂ ਵੱਧ ਸਾਡੀ ਧੀ ਰਾਣੀ ਜਿਹੜੀ ਸਾਡੀਆਂ ਉੱਥੇ ਸੰਗਤ ਚ ਸੀਸਾਂ ਲੈਂਦੀ ਆ, ਹਨਾ ਸਿੰਘ ਸਾਹਿਬ?
ਆਹ ਨਾਲ ਇਹ ਕਿਹੜਾ ਕੋਈ ਗਲਤ ਗੱਲ।
ਆ ਕਈ ਵੀ ਜਾਣ, ਅੱਜ ਦੇਖੋ ਪਹਿਲੀ ਗੱਲ ਗੁਰੂ ਸਾਹਿਬ ਤੋਂ ਡਰਦੇ ਆ, ਤੇ ਦੂਜਾ ਸਾਡੇ ਮਾਂ-ਬਾਪ ਨੇ ਸਾਨੂੰ ਜਿੱਦਾਂ ਵਿਚਰਨਾ ਸਿਖਾਇਆ ਵਾ, ਅਸੀਂ ਕੁਛ ਗਲਤ ਕਰਾਂਗੇ ਅਸੀਂ ਉਹਨਾਂ ਦੀ ਪਰਵਾਹ ਕਰਦੇ ਆ। ਤੁਹਾਡੇ ਵਰਗੇ 100 ਬੋਲਦੇ ਆ, 100 ਨੇ ਚੁੱਪ ਕਰਕੇ ਬੈਠਣਾ ਵਾ। ਹੈ ਕਰੋ ਕਰੋ, ਤੁਸੀਂ ਵੱਧ ਚੜ ਕੇ ਕਰਿਆ ਕਰੋ। ਕਾਰਨ ਉਹ ਆ ਕਿ ਮਰ ਜਾਂਦੇ ਵੀ ਨਾਲ ਨਾਲ ਤੁਹਾਡੇ ਪਾਪ ਜਿਹੜੇ ਆ ਉਹ ਧੋਤੇ ਜਾਂਦੇ। ਮਹਾਰਾਜ ਦੀ ਕਿਰਪਾ ਦੇ ਨਾਲ ਬੜੇ ਸੌਖੇ ਆ ਮਹਾਰਾਜ, ਬਹੁਤ ਸ਼ੁਕਰ ਆ ਮਹਾਰਾਜ ਪਾਤਸ਼ਾਹ ਦਾ, ਜਿਵੇਂ ਵੀ ਹੈਗੇ ਆ, ਹਨਾ ਕਿਉਂ ਸਿੰਘ ਸਾਹਿਬ?
ਬਿਲਕੁਲ।
ਲੇਖਾ ਜੋਖਾ ਮਹਾਰਾਜ ਨਾਲ ਦੀ ਨਾਲ ਹੀ ਕਰ ਦਿੰਦਾ ਵਾ। ਠੀਕ ਹੈ ਜੀ, ਹੋਰ
ਭੁੱਖ ਲੱਗੀ ਹੈ।
ਆ ਨੈਣਾ ਭੈਣ ਅੱਜ ਹਨਾ ਲੈ ਕੇ ਆਈ ਡੋਕਲਾ ਬਣਾ ਕੇ ਤੇ 4 ਪੀਸ।
ਡੋਗਲਾ ਉਹ ਦੰਦ ਹੀ ਰਹੇ, ਦੰਦਾਂ ਹੀ ਰਹਿ ਗਏ।
ਸਾਨੂੰ ਐਨੇ ਚਿਰ ਦਾ ਲਾਰਾ ਲਾਇਆ, ਤੁਹਾਡੇ ਲਈ ਡੋਕਲਾ ਬਣਾ ਕੇ ਲਿਆਉ।
ਮੈਨੂੰ ਲੱਗਦਾ ਅੱਧੇ ਵਿੱਚੋਂ ਇਹਨੇ ਰਾਹ ਚ ਆਉਂਦੇ ਆਉਂਦੇ ਖਾਲੇ ਦਲੇਰ, ਉਹ ਡੱਬਾ
ਨਹੀਂ ਭਾਜੀ, ਮੇਰੇ
ਇਹ ਬੈਠੀ
ਹਿਲਦਾ ਹੀ ਨਾ ਯਾਰ,
ਸਹੁੰ ਲੱਗੇ।
ਸੀ ਗੱਡੀ 'ਚ,
ਹਨਾ?
ਸੁੱਚਾ ਬਣਾਇਆ ਮੈਂ, ਸੁੱਚਾ ਤੁਹਾਡੇ ਵਾਸਤੇ।
ਸੁੱਚਾ ਦਾ ਬਣਾਇਆ ਹੋਊਗਾ ਪਰ ਵਿੱਚੋਂ ਖਾ ਵੀ ਲਿਆ ਹੋਊਗਾ।
ਹੱਥ ਵੀ ਨਹੀਂ ਲਾਇਆ ਮੈਂ।
ਖਾ ਕੇ ਨਹੀਂ ਲੈਂਦੇ।
ਇਹ ਜਸਪਾਲ ਕੌਰ ਕੀ ਲੱਗਦਾ ਗਿਣਤੀ ਦੇ ਕਿੰਨੇ ਪੀਸ ਲਿਆਈ ਇਹ?
ਨਹੀਂ ਆਈ ਮੈਂ ਖਾ ਕੇ। ਕੀ? ਮੈਨੂੰ ਤਾਂ ਇੱਕ ਹੀ।
ਆ ਦੇਖਿਆ, ਮੈਨੂੰ ਸਿਰਫ 2 ਮਿਲੇ ਨੇ।
ਲੈ ਬਸ, ਤੇ ਇਹ ਸਾਰੇ ਤੇ ਮੈਨੂੰ ਵੀ ਦੋ ਤਿੰਨ ਹੀ ਮਿਲੇ ਆ।
ਹਾਂ ਬਸ ਇੰਨਾ ਕੁ ਲਿਆਈ।
ਹਾਏ, ਅਗਲੀ ਵਾਰ ਲੈ ਆਉਂਗੀ ਡੱਬਾ ਭਰ ਕੇ।
ਤੇ ਗੱਲ ਤੇ ਉਹੀ, ਇਹ ਮੈਂ ਤੁਹਾਨੂੰ ਦੱਸਦੀ ਆ, ਇਹਨੂੰ ਸਾਲ ਹੋ ਜਾਣਾ ਸਤੰਬਰ ਚ,
ਮੈਨੂੰ ਇਹ ਸੀ ਵੀ ਪਤਾ ਨਹੀਂ ਤੁਹਾਨੂੰ ਸਵਾਦ ਲੱਗਣਾ ਕਿ ਨਹੀਂ ਲੱਗਣਾ।
ਸਾਲ ਹੋਣਾ।
ਇਹਨਾਂ ਦਿਨਾਂ ਚ ਵੀ ਨਾਲ ਹੀ ਸਾਡੇ ਅਗਸਤ ਦੇ ਵਿੱਚ ਇਹਨੂੰ ਸਾਲ ਹੋ ਗਿਆ ਲਗਭਗ। ਉਦੋਂ ਹੀ ਆਂਦੀ ਹੁੰਦੀ ਭਾਜੀ ਮੈਂ ਢੋਕਲਾ ਬਣਾ ਕੇ ਲੈ ਕੇ ਆਉਂਗੀ, ਢੋਕਲਾ ਅੱਜ ਬਣਾ।
ਨਾ ਮੈਂ ਤਾਂ ਆਸ ਹੀ ਛੱਡਤੀ, ਪਤਾ ਨਹੀਂ ਅੱਜ ਕਿੱਧਰੋਂ ਆ ਗਿਆ ਕਿਤੇ, ਮੈਂ ਤਾਂ ਯਕੀਨ ਨਹੀਂ ਕੀਤਾ ਭਾਈ।
ਆਹੋ ਚਲੋ ਖੈਰ, ਭੁੱਲੀ ਭਟਕੀ ਲਿਆਈ ਹੈ ਅੱਜ, ਕੱਲ ਨੂੰ ਫੇਰ ਭਰ ਲਿਆਊ ਡੱਬਾ।
ਕੱਲ ਨੂੰ ਨਹੀਂ ਲਿਆਉਂਦੀ ਅਜੇ।
ਆ ਫੇਰ ਚੱਲ ਪਿਆ ਲਾਡੋ ਵਾਲਾ ਪਲਾਜ਼ਾ, ਇਹ ਨਹੀਂ ਬੰਦ ਕਰਦੇ, ਐਡੇ ਭੁੱਖੇ ਹੀ।
ਹਾਂ
ਕੱਲ ਨੂੰ ਫੇਰ ਪੇਚਾ ਪੈਣਾ ਹੀ ਆਪਣੇ ਵਾਲਿਆਂ ਦਾ ਤੇ ਇਹਨਾਂ ਦਾ, ਹਨਾ ਸਿੰਘ ਸਾਹਿਬ?
ਬਿਲਕੁਲ। ਆ ਜਿਹੜੇ ਪਰਚੀਆਂ ਕਟਾਉਂਦੇ ਇਹ ਖਲਾਉਂਦੇ ਨਹੀਂ ਨਾ, ਨਾਲ ਖਲੋਇਆ ਕਰਨਾ ਜਾਂ ਫਿਰ।
ਕਹਿੰਦੇ ਕਿਸਾਨ ਆਉਣਗੇ। ਸਹੀ ਗੱਲ ਆ।
ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ।
ਨੂਰੇ ਮਾਈ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾ ਤਾਂ ਖਿੜ ਖਿੜ ਹੱਸਿਆ। ਨੂਰੇ ਮਾਈ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾ ਤਾਂ ਖਿੜ ਖਿੜ ਹੱਸਿਆ। ਬੂਟਾ ਕਾਹੀ ਵਾਲਾ ਤੀਰ ਨਾਲ ਪੁੱਟ ਕੇ, ਜੜ੍ਹਾਂ ਜ਼ੁਲਮੀ ਸੀ ਤੇਗ ਚੋਲਾਂ ਖੇੜੀਆਂ। ਬਣ ਸੈਂਕੜੇ ਤਬਾਹੀ ਬੈਠੇ ਧੂੜੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਬਣ ਸੈਂਕੜੇ ਤਬਾਹੀ ਬੈਠੇ ਧੂੜੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਸਫ਼ਰ ਤੈਅ ਕਰਕੇ ਫਿਰ ਵੀ ਸੰਗਤ ਨੂੰ ਚੜ੍ਹਦੀ ਕਲਾ ਦੇ ਨਾਲ ਜਥੇ ਨੇ ਹਾਜ਼ਰੀ ਭਰੀ ਹੈ। ਆਪਣਾ ਵਡਮੁੱਲਾ ਇਤਿਹਾਸ ਜਿੱਥੇ ਸਰਵਣ ਕੀਤਾ ਹੈ। ਸਤਿਗੁਰੂ ਦੀ ਕਿਰਪਾ ਕਰਨ, ਜਥੇ ਨੂੰ ਹੋਰ ਚੜ੍ਹਦੀ ਕਲਾ ਸਤਿਗੁਰੂ ਦੀ ਬਖਸ਼ਿਸ਼ ਕਰਨ। ਸਾਰੀ ਸੰਗਤ ਨੂੰ ਸੀਮਤ ਬੇਨਤੀ ਹੈ, ਹੁਣ ਆਨੰਦ ਸਾਹਿਬ ਦਾ ਪਾਠ, ਫਿਰ ਸਤਿਗੁਰਾਂ ਦੇ
ਸਭ ਦੁਖ ਘਰ ਸੁਭਾਗੈ, ਘਰ ਸੁਭਾਗੈ ਸਭ ਰਵਾਜੀ, ਕਲਾ ਰੂਪ ਜਗ ਧਾਰੀ ਆਏ, ਪੰਚ ਦੂਤ ਤੁਧ ਵਸ।
ਤੇ ਆਪਾਂ ਹੁਣ ਵਾਪਸ ਘਰ ਨੂੰ ਜਾਣ ਡੇ ਆ। ਟਾਈਮ ਹੋ ਗਿਆ 12:30 ਦਾ। ਮੇਰਾ ਜਮਾਂ ਮੂਡ ਨਹੀਂ ਸੀ ਤੇ ਮੈਂ ਫੋਨ ਚੱਕ ਕੇ ਆਖਰੀ ਸਮਾਪਤੀ ਦੀ ਕਲਿੱਪ ਲਵਾਂ। ਹਾਲ ਤੁਸੀਂ ਵੇਖ ਹੀ ਰਹੇ ਹੋਵੋਗੇ, ਮਹਾਰਾਜ ਦੀ ਕਿਰਪਾ ਨਾਲ ਦੋਨੋਂ ਸਮਾਗਮ ਬਹੁਤ ਸੋਹਣੇ ਰਹੇ, ਡਨ ਕਰਕੇ ਆ ਗਏ ਆ।
ਮੈਂ ਦੱਸਾਂ ਹੁਣ ਗੱਲ ਇੱਕ। ਸੰਗਤ ਜੀ, ਇਹ ਕਲਿੱਪ ਤੋਂ ਪਹਿਲਾਂ ਜਿਹੜੀ ਤੁਸੀਂ ਕਲਿੱਪ ਵੇਖੋਗੇ ਨਾ, ਉਹ ਆ ਸਥਾਨ ਭਾਈ ਮੰਝ ਜੀ ਦਾ ਸਥਾਨ ਘਰ ਸੀ ਉਹ। ਅੰਗੀਠਾ ਵੀ ਬਾਬਾ ਮੰਝ ਜੀ ਦਾ ਉੱਥੇ ਹੀ। ਕਿ ਕਈ ਵਾਰਾਂ ਕਈ ਅਸਥਾਨਾਂ ਦਾ ਪਤਾ ਨਹੀਂ ਹੁੰਦਾ ਸੰਗਤ ਨੂੰ, ਹਨਾ। ਇਹ ਜਦੋਂ ਆਪਾਂ ਦਸੂਹੇ ਤੋਂ ਹੁਸ਼ਿਆਰਪੁਰ ਨੂੰ ਆਈਏ ਤੇ ਉਹਦੇ ਤੇ ਅਸਥਾਨ ਆਉਂਦਾ ਵਾ, ਆਉਂਦੇ ਜਾਂਦੇ ਇਸ ਸਥਾਨ ਦੇ ਦਰਸ਼ਨ ਕਰਕੇ। 1978 ਚ ਬਾਬੇ ਨਿਹਾਲ ਸਿੰਘ ਹੋਣਾਂ ਨੇ ਇਸ ਸਥਾਨ ਦੀ ਸੇਵਾ ਮਿਲੀ। ਪਹਿਲਾਂ ਕੋਈ ਨਾ ਗੁਰੂ ਘਰ ਨਹੀਂ ਹੈਗਾ ਸੀ, ਪਰ ਉਹ ਇੰਨਾ ਸ਼ਾਂਤਮਈ ਉੱਥੇ ਮਾਹੌਲ ਆ ਨਾ। ਦਲੇਰ ਕੌਰ, ਵੇਖਿਆ ਨਾ ਜਾ ਕੇ?
ਹਾਂਜੀ।
ਕਿੰਨਾ ਉਹ ਬੰਦਗੀ ਵਾਲਾ ਸਥਾਨ ਆ। ਉੱਥੋਂ ਦੇ ਸਿੰਘ ਵੀ ਦੱਸਦੇ ਆਂਦੇ, ਬਾਬੇ ਮੰਝ ਦੀਆਂ ਪੂਰੀਆਂ ਬਰਕਤਾਂ ਇੱਥੇ ਵਰਤਦੀਆਂ।
ਬਿਲਕੁਲ।
ਤੇ ਅੱਜ ਉੱਥੇ ਤੀਆਂ ਨੂੰ ਛੱਡ ਕੇ ਸਮਾਗਮ ਕਰਾਇਆ ਗਿਆ ਸੀ।
ਹਾਂਜੀ।
ਚੜ੍ਹਦੀ ਕਲਾ ਦਾ ਕਰਾਇਆ ਗਿਆ।
ਹਾਂਜੀ, ਤੇ ਆਪਾਂ ਹੁਣ ਘਰੇ ਪਹੁੰਚ ਚੱਲੇ ਆ। 1 ਵੱਜ ਜੂਗਾ ਆਪਾਂ ਨੂੰ ਸੌਂਦਿਆਂ ਨੂੰ। ਹੁਣ ਵਾਸੀਆਂ ਆਉਂਦੀਆਂ, ਕੀ ਕਰੀਏ, ਬੰਦਾ ਇੱਦਾਂ ਹੀ ਪਾਉਣਾ ਪੈਣਾ ਹਨਾ। ਤੇ ਪਹੁੰਚ ਲਿਆ ਘਰ, ਐਨ ਮਸਤਾਨੇ ਪਹਿਰੇ ਹੋਏ ਪਏ, ਨੀਂਦ ਪੂਰੀ ਆਉਂਦੀ ਆ। ਤੇ ਜਾ ਕੇ ਹਲੇ ਗਰਮ ਪਾਣੀ ਪੂਣੀ ਪੀ ਕੇ ਸਾਨੂੰ 1-1:30 ਵੱਜ ਜਾਣਾ ਸੌਂਦਿਆਂ, ਤੇ 5 ਵਜੇ ਨੂੰ ਫਿਰ ਤਿਆਰੀ ਉੱਠਣ ਦੀ, ਕਿਉਂਕਿ 7 ਵਜੇ 7:30 ਵਜੇ ਘਰੋਂ ਜਾਣਾ। ਮਹਾਰਾਜ ਕਿਰਪਾ ਰੱਖੇ। ਮੈਨੂੰ ਸਵੇਰੇ ਘੰਟਾ ਪਹਿਲਾਂ ਹੀ ਉਠਾਇਓ। ਹੈਂ, ਕੀ ਕਹਿੰਦੇ ਹੋ? ਮੈਂ ਲੇਟ ਵੀ ਹੋ ਸਕਦੀ ਹਾਂ, ਕੋਈ ਪਤਾ ਨਹੀਂ।
ਘੰਟਾ ਡੇਢ ਘੰਟਾ ਪਹਿਲਾਂ। ਡੇਢ ਘੰਟਾ ਪਹਿਲਾਂ,
ਮੈਂ ਇਹਨਾਂ ਨੂੰ ਆਖਿਆ ਵੀ ਮੈਨੂੰ ਨਹੀਂ ਪਤਾ, ਮੇਰੇ ਤੋਂ ਨਹੀਂ ਉੱਠਣਾ ਸੀ।
ਕਿਉਂਕਿ ਸਵੇਰੇ ਜਿਹੜਾ ਸਮਾਗਮ ਉੱਥੇ
ਤੇ ਥੱਕ ਇੰਨਾ ਕੁ ਯਾਰ, ਪਤਾ ਕਿੱਦਾਂ ਗੱਲ ਹੋਰ ਨਹੀਂ ਕੋਈ, ਪਸੀਨਾ ਐ ਨਿਚੜਦਾ ਵੀ ਜਿਵੇਂ ਹਨਾ ਨਹਾਤੇ ਹੀ ਹੁੰਦੇ ਆ ਪਾਣੀ ਨਾਲ, ਤੇ ਉਹਦਾ ਵੀਕਨੈਸ ਬਹੁਤ ਫੀਲ ਹੁੰਦੀ ਆ, ਸਮਝਦੇ ਹੋ?
ਇਦਾਂ ਹੁੰਦਾ ਕੋਈ ਨਹੀਂ।
ਤੇ ਘਬਰਾਹਟ ਬੜੀ ਹੁੰਦੀ ਸੀ ਸਟੇਜ ਦੇ ਉੱਤੇ। ਆ ਦੇਖੋ ਹੱਥ ਵੀ ਹੋਰ ਸੌਖਾ ਨਹੀਂਗਾ।
ਢਾਡੀ ਬਣਨਾ ਸੌਖਾ ਥੋੜਾ। ਹਾਂ,
ਚਲੋ ਪਰ ਮਹਾਰਾਜ ਸਭ ਕੁਛ ਹੀ ਦੇਈ ਜਾਂਦੇ ਨਾਲ ਨਾਲ, ਸ਼ੁਕਰ ਹੈ ਮਹਾਰਾਜ ਨੇ ਇੰਨੇ ਜੋਗੀ ਕੀਤਾ।
ਅੱਜ ਪੂਰਾ 400 ਕਿਲੋਮੀਟਰ ਸਫ਼ਰ ਕੱਢ ਲਿਆ। ਸਵੇਰੇ ਪਿੰਡੋਂ ਤੁਰੇ ਸੀ 0 ਮੀਟਰ ਕਰਕੇ, ਘਰ ਤੱਕ ਪੂਰਾ 400 ਕਿਲੋਮੀਟਰ ਹੋ ਜਾਣਾ।
ਹਾਏ ਰੱਬਾ। ਚਲੋ ਜੀ, ਪਹੁੰਚ ਗਏ ਪਿੰਡ ਪੰਡੋਰੀ ਖਾਸ।
ਹਾਂ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।